ਜੈਕਾਰ ਕਰੇ ਸਭ ਕੋਈ, ਜੋ ਕਿਛ ਕਰੈ ਸੋਈ ਪ੍ਰਭ ਮਾਨੇ। ਓਏ ਰਾਮ ਨਾਮ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ ਰਾਮ ਹਰ ਸੰਤਾਂ ਜੇਵਡ ਨਾ ਕੋਈ, ਭਗਤਾਂ ਬਣ ਆਈ ਪ੍ਰਭ ਆਪਣੇ ਸਿਉ ਜਲ ਥਲ ਮਹੀਅਲ ਸੋਈ। ਕੋਟ ਪਰਾਧੀ ਸੰਤ ਸੰਗ ਉਧਰੇ, ਜਮ ਤਾ ਕੈ ਨੇੜ ਨਾ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਨ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਨ ਜੋ ਆਵੈ। ਜਿਹਾ ਮਨੋਰਥ ਕਰ ਆਰਾਧੇ, ਸੋ ਸੰਤਨ ਤੇ ਪਾਵੈ। ਜਨ ਕੀ ਮਹਿਮਾ ਕੇਤਕ ਵਰਣੋ, ਜੋ ਪ੍ਰਭ ਆਪਣੇ ਭਾਣੇ। ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ ਰਾਮ ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ
ਥਾਈ,
ਤਿਨ ਕੀ
ਸੋਭਾ ਸਭਨੀ ਥਾਈ,
ਜਿਨ ਪ੍ਰਭ ਕੇ
ਚਰਨ ਪਰਾਤੇ।
ਜੰਗਲਾਂ 'ਚ ਮੰਗਲ ਲਗਾਏ ਧੰਨ ਬਾਬਾ ਨੰਦ ਸਿੰਘ ਨੇ। ਜੰਗਲਾਂ 'ਚ ਮੰਗਲ ਲਗਾਏ ਧੰਨ ਬਾਬਾ ਨੰਦ ਸਿੰਘ ਨੇ।
ਤੇ ਜੰਗਲਾਂ 'ਚ ਮੰਗਲ ਲਗਾਏ ਧੰਨ ਬਾਬਾ ਨੰਦ ਸਿੰਘ ਨੇ। ਜੰਗਲਾਂ 'ਚ ਮੰਗਲ ਲਗਾਏ ਧੰਨ ਬਾਬਾ ਨੰਦ ਸਿੰਘ ਨੇ।
ਜੰਗਲਾਂ 'ਚ ਮੰਗਲ ਲਗਾਏ ਧੰਨ ਬਾਬਾ ਨੰਦ ਸਿੰਘ ਨੇ। ਜੰਗਲਾਂ 'ਚ ਮੰਗਲ ਲਗਾਏ ਧੰਨ ਬਾਬਾ ਨੰਦ ਸਿੰਘ ਨੇ।
ਇੱਥੇ ਜੰਗਲਾਂ 'ਚ ਮੰਗਲ ਲਗਾਏ ਧੰਨ ਬਾਬਾ ਨੰਦ ਸਿੰਘ ਨੇ। ਜੰਗਲਾਂ 'ਚ ਮੰਗਲ ਲਗਾਏ ਧੰਨ ਨੰਦ ਸਿੰਘ ਨੇ।
ਗੜ ਬਗਦਾਦ ਡਿੱਗੇ ਚਰਨਾਂ ਤੇ ਬਾਬਾ ਨੰਦ ਸਿੰਘ ਪੂਰਾ। ਗੁਰੂ ਗ੍ਰੰਥ ਦੀ ਕੀਤੀ ਸੇਵਾ ਸਰਬ ਕਲਾ ਵਿੱਚ ਪੂਰਾ। ਸਾਧ ਬਿਨਾ ਨਾ ਜੱਗ ਵਿੱਚ ਕੋਈ ਥੰਮੇ, ਸਾਧ ਰੂਪ ਹੋ ਆਪ ਹਜੂਰ ਆਇਆ। ਨਿਰੰਕਾਰ ਬਾਬਾ ਨੰਦ ਸਿੰਘ ਸੀ ਆਪ ਆਨੰਦ ਵਿੱਚੋਂ ਨਿਰੰਕਾਰ ਨੂੰ ਆਪ ਸਰੂਰ ਆਇਆ। ਨਿਰੰਕਾਰ ਨੂੰ ਆਪ ਸਰੂਰ ਆਇਆ। ਗੜ ਬਗਦਾਦ ਡਿੱਗੇ ਚਰਨਾਂ ਤੇ ਬਾਬਾ ਨੰਦ ਸਿੰਘ ਪੂਰਾ। ਬਾਬਾ ਨੰਦ ਸਿੰਘ ਜੱਗ ਵਿੱਚ ਆਏ ਫੁੱਲ ਵਰਸਾਉਂਦੇ ਤੇ। ਬਾਬਾ ਨੰਦ ਸਿੰਘ ਜੱਗ ਵਿੱਚ ਆਏ ਫੁੱਲ ਵਰਸਾਉਣ ਦੇਵਤੇ।
ਫੁੱਲ ਬਰਸਾਉਣ।
ਦੇ ਉੱਤੇ ਬਾਬਾ ਨੰਦ ਸਿੰਘ ਜਗ ਵਿੱਚ ਆਏ ਆਉਣ ਦੇ ਉੱਤੇ।
ਬਾਬਾ ਨੰਦ ਸਿੰਘ ਜੱਗ ਵਿੱਚ ਆਏ ਫੁੱਲ ਵਰਸਾਉਣ ਦੇ ਉੱਤੇ। ਬਾਬਾ ਸਿੰਘ ਜੱਗ ਵਿੱਚ ਆਏ ਫੁੱਲ ਵਰਸਾਉਣ ਦੇ ਉੱਤੇ।
ਬਾਬਾ ਨੰਦ ਸਿੰਘ ਜਗ ਵਿੱਚ ਆਏ ਫੁੱਲ ਬਰਸਾਉਣ ਦੇ ਉੱਤੇ। ਸਿੰਘ ਜਗ ਵਿੱਚ ਆਏ ਦੇ ਉੱਤੇ।
ਸੰਖਣ ਕੀ ਧੁਨ ਘੰਟਨ ਕੀ ਕਰ ਫੂਲਨ ਕੀ ਵਰਖਾ ਵਰਖਾਵ।
ਵਰਖਾ ਵਰਖਾਵੇ,
ਆਰਤੀ ਕੋਟ ਕਰੈ ਸੁਰ ਸੁੰਦਰ ਪੇਖ ਪੁਰੰਦਰ ਕੈ ਬਲ ਜਾਵੈ। ਦਾਨਤ ਦਕਸ਼ਨ ਦੈ ਕੈ ਪਰਦਕਸ਼ਨ ਭਾਲ ਮੈਂ ਕੁੰਕਮ ਅਛਤ ਲਾਵੈ। ਹੋਤ ਕੁਲਾਹਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਈ।
ਜਨ ਪਰ ਉਪਕਾਰੀ ਆਏ
ਜੀ ਦਾਨ ਦੇ ਭਗਤੀ ਲਾਈ ਹਰ ਸੋ ਲੈਣ ਮਿਲਾਏ।
ਲੈਣ ਮਿਲਾਏ।
ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ।
ਨਿਰਾਤੇ
ਸੱਚਾ ਸੁਖ ਸੱਚੀ ਵਡਿਆਈ ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵੈ ਹਰ ਜਨ ਕੈ ਪੀਸਨ ਪੀਸ ਕਮਾਵੈ।
ਪਾਣੀ ਢੋਵਾ ਪੀਸ ਕਮਾਵਾ।
ਨਾਨਕ ਕੀ ਪ੍ਰਭ ਪਾਸ ਬੇਨੰਤੀ,
ਪਾਸ ਬੇਨੰਤੀ
ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ।
ਪਾਸ ਬੇਨੰਤੀ ਪਾਵਾ।
ਸੰਤਾਂ ਜਿਵਟ ਨਾ ਕੋਈ, ਹਰ ਸੰਤਾਂ ਜਿਵਟ ਨਾ ਕੋਈ।
ਸੰਤਾਂ ਜੇ ਵੱਡੇ ਨਾ ਕੋਈ, ਹਰ ਸੰਤਾਂ ਜੇ ਵੱਡੇ ਕੋਈ।
ਸੰਤਨ ਸੋ ਬਣ ਆਈ, ਹਮ ਸੰਤਨ ਸੋ ਬਣ ਆਈ।
ਸੰਤਨ ਸਿਉ ਬਣ ਆਏ, ਹਮ ਸਿਉ ਬਣ ਆਏ।
ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ।
ਏ ਮਨ ਤੇਰਾ ਭਾਈ,
ਏ ਮਨ ਤੇਰਾ ਪਾਈ,
ਏ ਮਨ ਤੇਰਾ ਭਾਈ।
ਏ ਮਨ ਤੇਰਾ ਪਾਈ।
ਪੂਰਬ ਲਿਖਿਆ ਪਾਈ,
ਪਾਈ ਪੂਰਬ ਲਿਖਿਆ ਪਾਈ।
ਸੰਤਨ ਸੋ ਬਣ ਆਈ, ਹਮ ਸੰਤਨ ਸੋ ਬਣ ਆਈ, ਸੰਤਨ
ਆਏ ਹਮ ਬਣ ਆਏ।
ਬਣਿਆਈ, ਹਮ ਸੰਤਨ ਬਣਿਆਈ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਨ, ਸੰਤ ਹਮਾਰਾ ਗਹਿਣਾ।
ਪਿਆਰੇ ਸਰਨਾ ਓਟ ਸਤਾਣੀ ਗਹਿਣਾ ਤੋ ਬਣਿਆਈ ਕਿਆ ਪਾਈ ਤੇਰਾ ਭਾਈ।
ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹ ਮਨ ਤੇਰਾ ਭਾਈ। ਸੰਤਨ ਸਿਉ ਮੇਰੀ ਲੇਵਾ ਦੇਵ, ਸੰਤਨ ਸਿਉ ਬਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ।
ਲੇਵਾ ਦੇਵੀ ਸਿਉ ਬਿਵਹਾਰਾ ਲਾ ਖਾਟਿਆ ਪਰੇ ਭੰਡਾਰਾ।
ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ।
ਪੂੰਜੀ ਸੌਂਪੀ ਤੇਰਿਆ ਮਨ ਕਾ ਧੋਖਾ।
ਧਰਮ ਰਾਏ ਅਬ ਕਹਾਂ ਕਰੇਗੋ, ਜੋ ਫਾਟਿਓ ਸਗਲੋ ਲੇਖਾ।
ਕਹਾਂ ਕਰੇਗੋ ਅਗਲੋ ਲੇਖਾ।
ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੇ ਪ੍ਰਸਾਦੇ।
ਖਪਾਇਆ
ਕਹੋ ਨਾਨਕ ਹਰ ਸੋ ਮਨ ਮਾਨਿਆ, ਰੰਗ ਰਤੇ ਬਿਸਮਾਦੇ।
ਮਨ ਮਾਨਿਆ
ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣ।
ਤਾਰਨ ਹਾਰ ਜਾਣੀਐ
ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ।
ਉੱਚੇ ਜਾਣੀਐ।
ਸੰਤਨ ਸਿਉ ਬਨ ਆਈ, ਹਮ ਸੰਤਨ ਸਿਉ ਬਨ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਬਣ ਆਈ।
ਸੰਤਨ ਸਿਉ ਬਨ ਆਈ, ਹਮ ਸੰਤਨ ਸਿਉ ਬਨ ਆਈ।
ਸੰਤਨ ਸਿਉ ਬਣ ਆਈ, ਹਮ ਸਿਉ ਬਣ ਆਈ।
ਪੁਰਬ ਲਿਖਿਆ ਪਾਈ,
ਪੁਰਬ ਲਿਖਿਆ ਪਾਈ,
ਪੁਰਬ ਲਿਖਿਆ ਪਾਈ।
ਪੁਰਬ ਲਿਖਿਆ ਪਾਈ।
ਸੰਤਨ ਸਿਉ ਬਨ ਆਈ, ਹਮ ਸੰਤਨ ਸਿਉ ਬਨ ਆਈ।
ਸੰਤਨ ਸਿਉ ਬਣ ਆਈ, ਹਮ ਸਿਉ ਬਣ ਆਈ।
ਓ ਕਿਰਪਾਲ ਸੁਆਮੀ ਮੇਰੇ, ਸੰਤਾਂ ਸੰਗ ਵਿਹਾਵੇ। ਤੁਧੋਂ ਭੁੱਲੇ ਸੇ ਜਮ ਜਮ ਮਰਦੇ, ਤਿਨ ਕਦੇ ਨ ਚੂਕਨ ਹਾਵੇ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ।
ਵਿਸਰੈ ਮਨ ਮੰਤ
ਧੰਨ ਸੇ ਨਾਨਕਾ ਪੂਰਨ ਸੋਈ ਸੰਤ।
ਨਾਨਕਾ ਪੂਰਨ ਸੋਈ ਸੰਤ।
ਭੇਟਤ ਸੰਗ ਪਾਰ ਬ੍ਰਹਮ ਚਿਤ ਆਇਆ, ਸੰਗਤ ਕਰਤ ਸੰਤੋਖ ਮਨ ਪਾਇਆ। ਸੰਤੈ ਚਰਨ ਮਾਥਾ ਮੇਰ ਪੌਤ, ਅਨਕ ਬਾਰ ਸੰਤੈ ਡੰਡੌਤ।
ਪੌਤ ਸੰਤ ਡੰਡੌਤ।
ਇਹ ਮਨ ਸੰਤਨ ਕੈ ਬਲਹਾਰੀ, ਜਾਂ ਕੀ ਓਟ ਗਹੀ ਸੁਖ ਪਾਇਆ, ਰਾਖੈ ਕਿਰਪਾ ਧਾਰੀ। ਸੰਤੈ ਚਰਨ ਧੋਏ ਧੋਏ ਪੀਵਾ, ਸੰਤੈ ਦਰਸ ਪੇਖ ਪੇਖ ਜੀਵਾ, ਸੰਤੈ ਕੀ ਮੇਰਾ ਮਨ ਆਸ। ਸੰਤ ਹਮਾਰੀ ਨਿਰਮਲ ਰਾਸ, ਸੰਤ ਹਮਾਰਾ ਰਾਖਿਆ ਪੜਦਾ। ਸੰਤ ਪ੍ਰਸਾਦ ਮੋਹਿ ਕਬਹੂ ਨਾ ਕੜਦਾ। ਸੰਤੈ ਸੰਗ ਦਿਆ ਕਿਰਪਾਲ, ਸੰਤ ਸਹਾਈ ਭਏ ਦਇਆਲ। ਸੁਰਤ ਮਤ ਬੁੱਧ ਪ੍ਰਗਾਸ, ਗਹਿਰ ਗੰਭੀਰ ਅਪਾਰ ਗੁਣ ਤਾਸ। ਜੀ ਜੰਤ ਸਗਲੇ ਪ੍ਰਿਤਪਾਲ, ਨਾਨਕ ਸੰਤੈ ਦੇਖ ਨਿਹਾਲ। ਇਹੋ ਮਨ ਸੰਤਨ ਕੈ ਬਲਹਾਰੀ, ਜਾ ਕੀ ਓਟ ਗਈ ਸੁਖ ਪਾਇਆ, ਰਾਖੈ ਕਿਰਪਾ ਧਾਰੀ। ਸੰਤਨ ਸਿਉ ਬਨ ਆਈ, ਹਮ ਸੰਤਨ ਸਿਉ ਬਨ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਬਣ ਆਈ।
ਸੰਤਨ ਸਿਉ ਬਨ ਆਈ, ਹਮ ਸੰਤਨ ਸਿਉ ਬਨ ਆਈ।
ਸੰਤਨ ਸਿਉ ਬਣ ਆਈ, ਹਮ ਸਿਉ ਬਣ ਆਈ।
ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ,
ਪੂਰਬ ਲਿਖਿਆ ਪਾਈ।
ਪੂਰਬ ਲਿਖਿਆ ਪਾਈ।
ਸੰਤਨ ਸਿਉ ਬਨ ਆਈ, ਹਮ ਸੰਤਨ ਸਿਉ ਬਨ ਆਈ।
ਸੰਤਨ ਸਿਉ ਬਣ ਆਈ, ਹਮ ਸਿਉ ਬਣ ਆਈ।
ਤਨ ਸੰਤਨ ਕਾ ਧਨ ਸੰਤਨ ਕਾ, ਮਨ ਸੰਤਨ ਕਾ ਕੀਆ।
ਕੀਆ
ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸਲ ਤਬ ਥੀਆ। ਸੰਤਨ ਬਿਨ ਅਵਰ ਨਾ ਦਾਤਾ ਬੀਆ, ਜੋ ਜੋ ਸਰਨ ਪਰੇ ਸਾਧੂ ਕੀ, ਸੋ ਪਾਰ ਗਰਾਮੀ ਕੀਆ।
ਬੀਆ
ਕੋਟ ਅਪਰਾਧ ਮਿਟੇ ਹਰ ਸੇਵਾ, ਹਰ ਕੀਰਤਨ ਰਸ ਗਾਈਐ। ਈਹਾ ਸੁਖ ਆਗੈ ਮੁਖ ਊਜਲ, ਜਨ ਕਾ ਸੰਗ ਵਡ ਭਾਗੀ ਪਾਈਐ।
ਕੀ ਪਾਈਐ।
ਰਸਨਾ ਏਕ ਅਨੇਕ ਗੁਣ ਪੂਰਨ, ਜਨ ਕੀ ਕੇਤਕ ਉਪਮਾ ਕਹੀਐ। ਅਗਮ ਅਗੋਚਰ ਸਦ ਅਬਨਾਸੀ, ਸਰਨ ਸੰਤਨ ਕੀ ਲਈਐ। ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਬੂੜਤ ਮੋਹ ਗ੍ਰਹਿ ਅੰਧ ਕੂਪ ਮੈਂ, ਨਾਨਕ ਲੇਹੋ ਨਿਭਾਹੀ। ਸੰਤਨ ਬਿਨ ਅਵਰ ਨਾ ਦਾਤਾ
ਬੀਆ।
ਜੋ ਜੋ ਸ਼ਰਨ ਪਰੇ ਸਾਧੂ ਸੋ ਪਾਰ ਗਰਾਮੀ ਕੀਆ।
ਸਾਧੂ ਕੀ
ਸੰਤਨ ਸਿਉ ਬਨ ਆਈ, ਸੰਤਨ ਸਿਉ ਬਨ ਆਈ।
ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਸੰਤਨ ਸੋ ਬਣ ਆਈ, ਹਮ ਸੰਤਨ ਸੋ ਬਣ ਆਈ।
ਸੰਤਨ ਸਿਉ ਬਣ ਆਈ, ਹਮ ਸੰਤਨ ਬਣ ਆਈ।
ਪੁਰਬ ਲਿਖਿਆ ਪਾਈ,
ਪੁਰਬ ਲਿਖਿਆ ਪਾਈ,
ਪੁਰਬ ਲਿਖਿਆ ਪਾਈ।
ਪੁਰਬ ਲਿਖਿਆ ਪਾਈ।
ਸੰਤਨ ਸੋ ਬਣ ਆਈ, ਸੰਤਨ ਸੋ ਬਣ ਆਈ।
ਆਏ ਹਮ ਸੰਤਨ ਸਿਉ ਬਣ ਆਈ, ਹਮ ਸੰਤਨ ਬਣ ਆਈ।
ਕਬੀਰ ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗਾ ਜਾਉ। ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਮ।
ਤੋਏ ਜਪੀਏ ਨਾਉ
ਸੰਤ ਕਿਰਪਾ ਤੇ ਹਿਰਦੈ ਵਾਸੈ, ਦੂਜਾ ਭਾਉ ਮਿਟਾਵਣਾ। ਭਗਤ ਦਇਆ ਤੇ ਬੁੱਧ ਪ੍ਰਗਾਸੇ, ਦੁਰਮਤ ਦੂਖ ਤਜਾਵਣਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨਾ ਪਾਵਣਾ। ਨੌ ਨਿਧ ਰਿੱਧ ਸਿੱਧ ਪਾਈ, ਜੋ ਤੁਮਰੈ ਮਨ ਭਾਵਨਾ। ਸੰਤ ਬਿਨਾ ਮੈਂ ਥਾਉ ਨਾ ਕੋਈ, ਅਵਰ ਨਾ ਸੂਝੈ ਜਾਵਣਾ। ਮੋਹਿ ਨਿਰਗੁਣ ਕੋ ਕੋਇ ਨਾ ਰਾਖੈ, ਸੰਤਾਂ ਸੰਗ ਸਮਾਵਣਾ।
ਆਪਣਾ
ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਧੇ ਹਰ ਹਰ ਰਾਵਣਾ। ਸੰਤ ਬਿਨਾ ਮੈਂ ਥਾਉ ਨਾ ਕੋਈ, ਅਵਰ ਨਾ ਸੂਝੈ ਜਾਵਣਾ।
ਨਾ ਕੋਈ।
ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ, ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ।
ਵਿਛੜੇ ਹੋਇਆਂ ਨੂੰ ਸਾਧੂ ਰੱਬ ਨਾਲ ਮੇਲਦੇ, ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ।
ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ, ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ।
ਵਿਛੜੇ ਹੋਇਆਂ ਨੂੰ ਰੱਬ ਰੱਬ ਨਾਲ ਮੇਲਦੇ, ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ।
ਰੱਬ ਨਾਲ ਮੇਲਦੇ, ਰੱਬ ਨਾਲ ਮੇਲਦੇ,
ਰੱਬ ਨਾਲ ਮੇਲਦੇ, ਰੱਬ ਨਾਲ ਮੇਲਦੇ,
ਰੱਬ ਨਾਲ ਮੇਲਦੇ, ਰੱਬ ਨਾਲ ਮੇਲਦੇ।
ਰੱਬ ਨਾਲ ਮੇਲਦੇ, ਰੱਬ ਨਾਲ ਮੇਲਦੇ।
ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ, ਵਿਛੜੇ ਹੋਇਆਂ।
ਨੂੰ ਸੰਤ ਰੱਬ ਨਾਲ ਮੇਲਦੇ।
ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ, ਵਿਛੜੇ ਹੋਇਆਂ ਨੂੰ ਸੰਤ ਰੱਬ ਨਾਲ ਮੇਲਦੇ।
ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਰ
ਜਸਾਂ ਨਾ ਵਿਛੜਾ,
ਜਨ ਨਾਨਕ ਦਾਸ
ਪਿਆਰੇ ਜੀਓ।
ਹਉ ਘੋਲੀ ਜੀਓ
ਘੋਲ ਕਮਾਈ,
ਜਨ ਨਾਨਕ ਦਾਸ
ਤੁਮਾਰੇ ਜੀਓ।
ਜਨਮ ਜਨਮ ਕਾ ਵਿਛੜਿਆ ਮਿਲਿਆ, ਸਾਧ ਕਿਰਪਾ ਤੇ ਸੂਕਾ ਹਰਿਆ। ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਓ। ਸੰਤ ਸਾਈਂ ਦੇ ਜੱਗ ਵਿੱਚ ਆਏ, ਤਿਨ ਧੰਨ ਜਣੇਂਦੀ ਮਾਏ। ਜਿਨ੍ਹਾਂ ਭੁੱਲਿਆ ਰਾਹ ਰਵਾਣਾ, ਤਿੰਨਾ ਮਾਰਗ ਪਾਏ। ਗੋਇਆ ਜੇਕਰ ਅੱਖ ਤੇਰੀ ਵੀ ਰੱਬ ਵੇਖਣਾ ਚਾਹੇ, ਛੇਤੀ ਜਾ ਤੂੰ
ਸੰਤਾਂ ਦੇ ਵੱਲ।
ਛੇਤੀ ਜਾ ਤੂੰ
ਸੰਤਾਂ ਦੇ ਵੱਲ
ਉਹ ਰੱਬ ਵਿਖਾ
ਲਣ ਆਏ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਕੋਟ ਜਨਮ ਕੇ ਦੁਖ ਗਵਾਇਓ,
ਕੋਟ ਜਨਮ ਕੇ ਦੋਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ,
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ,
ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਏ,
ਸਰਬ ਸੁਖ ਹਰ ਨਾਮ ਵਡਾਏ।
ਗੁਰ ਪ੍ਰਸਾਦ ਕਰਮ ਮਤ ਪਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ। ਹਰ ਜਸ ਗਾਇਓ
ਸੰਤ ਜਨਾ ਮਿਲ, ਹਰ
ਜਸ ਗਾਇਓ ਸੰਤ ਜਨਾ ਮਿਲ।
ਜਸ ਗਾਇਓ ਸੰਤ ਜਨਾ ਮਿਲ,
ਹਰ ਜਸ ਗਾਇਓ ਸੰਤ ਜਨਾ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ।
ਸ੍ਰੀ waheguru ਜੀ।
ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਸ਼ਬਦ ਕੀਰਤਨ ਜੀ ਕੀ ਅਰਦਾਸ। ਅੱਖਰ ਲਗ ਪਿੰਨਾ ਤੁਕ ਭੁੱਲ ਚੁੱਕ ਮਾਫ, ਆਪ ਜੀ ਦੇ ਚਰਨ ਕਮਲਾਂ ਪਾਸ। ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸ੍ਰੀ ਗੁਰੂ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ
ਚੜ੍ਹਦੀ ਕਲਾ, ਭਲਾ।
waheguru
waheguru ਜੀ ਕਾ ਖਾਲਸਾ, Waheguru ji ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਬਸ ਹੈ ਕਾਮ ਧੀਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੀਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ।
ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਹੋ ਗਿਆ? ਕੋਈ ਸੇਵਾ ਕਰ ਗਿਆ। ਹੂੰ ਉਹ ਤਾਂ ਹੈਗੀ ਆ, ਦੇਖ ਲੈਣ ਪੁੱਛਣ ਬਾਬਾ ਜੀ ਕਿਵੇਂ ਕਹਿਣਗੇ। ਮਹਾਰਾਜ ਜੀ ਤੁਹਾਡੀਆਂ ਆ ਰਹੀਆਂ ਮਹਾਰਾਜ, ਤੁਹਾਡੀਆਂ ਮਾਰੀ
ਹਾਂ ਹਾਂ ਇਹ ਇਹ ਪਾ ਗਿਆ। ਗੱਡੀ ਲੈਂਦੀ ਆ ਗਈ,
ਉਹ ਚੱਲ ਵੜਦੇ ਮਹਾਰਾਜ, ਦੇਖ ਲਓ।
ਰਸਤਾ ਕਿੱਧਰ ਹੈ?